ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਦੋ ਤੁਹਾਨੂੰ ਜਾਨਵਰ ਦਿਖਾਵਾਂਗੇ ਦਿਖਾਵਾਂਗੇ ਪੂਰੇ ਟੌਪ ਦੇ, ਇੱਕ ਗੱਭਣ ਤੇ ਇੱਕ ਬਾਈ ਚਮਕੌਰ ਸੂਈ ਵੀ ਹੈ ਨਾ।
ਹਾਂ ਹਾਂ,
ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਚਮਕੌਰ?
ਸਤਿ ਸ੍ਰੀ ਅਕਾਲ ਭਰਾ ਮੇਰਿਆ। ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ, ਬਹੁਤ ਵਧੀਆ ਰਹਿੰਦਾ ਭਰਾ ਮੇਰਿਆ।
ਕਿਵੇਂ ਰਹਿੰਦਾ ਰਿਸਪੌਂਸ ਆਪਣੀ ਵੀਡੀਓ? ਓਕੇ ਜੀ, ਤੇ ਨੰਬਰ ਬੋਲੋ ਪਹਿਲਾਂ ਤਾਂ ਜੀ।
ਓਕੇ ਦੀ ਰਿਪੋਰਟ ਹੈ। ਮਾਂ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਪਿੰਡ ਜੀ?
ਚੁਤਾਲੀ ਵੀਰੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਉਹ ਜਦੋਂ ਆਪਾਂ ਧੌਲਾ ਮਾਨਸਾ ਰੋਡ ਤੋਂ ਧੂਰਕੋਟ ਨੂੰ ਆਇਆ ਹੁੰਦਾ ਕੱਚਾ ਰਾਹ, ਉੱਥੇ ਆਉਣਾ, ਪਿੱਛੇ ਹਟਵਾਂ ਮਾੜਾ ਜਿਹਾ ਸਕੂਲ ਕੋਲ ਦੀ।
ਹਾਂ ਹਾਂ, ਉਹਦੇ ਰਾਹ ਆਉਂਦਾ, ਓਕੇ, ਸਕੂਲ ਦੇ ਕੋਲੋਂ।
ਹਾਂਜੀ ਹਾਂਜੀ,
ਓਕੇ ਜੀ। ਤੇ ਵੀਰੇ ਅੱਜ ਕਿੰਨੇ ਨਗ ਦਿਖਾ ਰਹੇ?
ਆਪਾਂ ਨੂੰ ਨਗਦ ਹੈਗੇ ਨੇ ਆਪਣੇ ਕੋਲ ਪੰਦਰਾਂ ਅਠਾਰਾਂ, ਆਪਾਂ ਜ਼ਿਆਦਾਤਰ ਦੋ ਹੀ ਦਿਖਾਉਣੇ ਵੀਡੀਓ ਜ਼ਿਆਦਾਤਰ ਆਪਾਂ ਨੂੰ।
ਓਕੇ ਜੀ, ਹਾਂ, ਖੜੇ ਹੁੰਦੇ ਹਰ ਵਕਤ ਹਾਜ਼ਰ ਹੁੰਦੇ ਆ ਨਾ।
ਹਾਂ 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 ਹਾਂ, ਤੇ ਦੋ ਹੀ ਦਿਖਾਵਾਂਗੇ, ਦੋਨੇ ਨਗੀਨੇ ਨੇ ਭਰਾ ਮੇਰੇ, ਦੋਨੇ ਗਰਮੀ ਵਾਲੇ ਤੋਹਫੇ ਆ ਆਪਾਂ ਖਾਉ।
ਤੇ ਵੀਰੇ ਦੋਨੇ ਨੇ ਜਮਾਂ ਗਰਮੀ ਦੀ ਫਰਿੱਜ ਕਹਿ ਸਕਦੇ ਆ।
ਹਾਂ, ਫਰਿੱਜ ਵਾਲਾ ਕੰਮ ਮੰਗ ਰਹੇ ਨੇ ਬੱਸੀ ਆ, ਆਪ ਵੀ ਦੂਜਾ ਸੂਆ ਮੰਗ ਰਹੇ ਨੇ ਬੱਸੀ ਆ ਵੀਰੇ।
ਓਕੇ ਹੂੰ ਓਕੇ ਜੀ। ਤੇ ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ, ਤੇ ਕੀ ਡਿਟੇਲ ਹੈ ਇਹਦੀ,
ਇਹਦੇ ਮੇਰੇ ਭਲੂਣ ਨੇ ਵੀਹ ਕਿਲੋ ਦੁੱਧ ਕੱਢਿਆ ਹੋਇਆ ਹੈਗਾ।
ਕੀ ਜਾਤ ਆ ਗਈ ਇਹਦੀ?
ਇਹ ਕ੍ਰਾਸ ਆ ਗਈ ਵੀਰੇ, ਗਰਲੈਂਡੋ ਕ੍ਰਾਸ ਹੀ ਆ ਗਈ ਆਪਾਂ ਨੂੰ।
ਹਾਂ, ਗਲੈਂਡੋ ਕ੍ਰਾਸ ਚੇਅਰ ਆ ਪਈ ਹੈ ਜੀ, ਕਰੋ ਚੈੱਕ।
ਗਰਲੈਂਡੋ ਜੇਰ ਪ੍ਰੋਪਰ ਇਹਦੀ ਆਪ ਹੀ ਆ ਵੀਰੇ। ਜਮਾਂ ਸੀਲ ਠੰਡੀ, ਤੈਨੂੰ ਤੈਨੂੰ ਪਤਾ ਹੀ ਆਪਣੇ ਗਾਂ ਦੱਸਣ ਦੀ ਆਪਾਂ ਨੂੰ ਲੋੜ ਨਹੀਂ, ਜਿਹੜੇ ਆਪਣੇ ਭਰਾ ਆਪਣੇ ਵੀਡੀਓ ਦੇਖਦੇ ਸੀ ਲੈ।
ਹਾਂ, ਆਹ ਦੇਖੋ ਜੀ, ਮਾਰਦੇ ਫਿਰ ਦੋ ਦੋ ਧਾਰਾਂ ਵੀ ਮਾਰ ਹੀ ਰਹੇ।
ਹੈਂ
ਆਹ ਦੇਖੋ ਜੀ, ਮੈਂ ਕਹਿੰਦਾ ਭਾਵੇਂ ਢੋਲ ਵਜਾਈ ਚਲੋ, ਕੋਈ ਇਹੋ ਜਿਹਾ ਚੱਕਰ ਹੀ ਨਹੀਂ ਹਨਾ। ਆਹ ਦੇਖੋ ਵੀਰੋ, ਆਪਾਂ ਪੂਰੀ ਪ੍ਰੋਪਰ ਪਸਮਾ ਲਈ ਆ। ਬਾਈ ਕਹਿੰਦਾ ਸਮਾਰ ਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਬਾਲਟੀ ਦੇ ਵਿੱਚ ਹਨਾ।
ਹਾਂ, ਇੱਕ ਨੰਬਰ ਚਵਾਈ ਦੇਖੀ,
ਆਹ ਦੇਖੋ, ਮੈਂ ਕਹਿੰਦਾ ਉਂਗਲ ਚੀਚੀ ਵਰਗੀ ਜਵਾਈ ਹੈ ਨਾ ਵੀਰੇ।
ਬਾਹਲੀ ਚਵਾਈ ਸੋਹਣੀ, ਦੁੱਧ ਵੀ ਜਮਾਂ ਬਰਫ ਵਾਲਾ ਚਿੱਟਾ ਵਾ, ਗਰਮੀ ਸੀਜ਼ਨ ਦਾ ਪੂਰੇ ਇੱਕ ਨੰਬਰ ਤੋਹਫਾ ਵੀਰੇ।
ਓਕੇ ਜੀ, ਮਾਰੋ ਮੂਹਰਲੇ ਤੇ।
ਦੇਖੀ ਲੈ,
ਮੈਂ ਕਹਿੰਦਾ ਭਾਵੇਂ ਢੋਲ ਵਜਾਈ ਚੱਲੇ, ਕੋਈ ਚੱਕਰ ਹੀ ਨਹੀਂ। ਓਕੇ ਵੀਰੇ, ਬਸ
ਨਾ ਨਾ ਇੱਕ ਨੰਬਰ ਆ ਭਰਾ।
ਕੰਪਲੀਟ ਧਾਰ। ਓਕੇ ਵੀਰੇ ਚਮਕੌਰ, ਬਸ
ਮੰਗ ਲਈ ਫੇਰ ਮਾਰਿਆ।
ਬਸ ਵੀਰੇ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਤੜਕੇ ਵੀਰੇ ਚਾਰ ਕਿਲੋ ਦੁੱਧ ਕੱਢਿਆ ਜਦੋਂ ਸੂਈ ਸੀ ਆਪਾਂ, ਇਹ ਨੌ ਅੱਠ ਨੌ ਵਜੇ ਸੂਈ, ਜੇਰੇ ਪ੍ਰੋਪਰ ਮਾਰੀ ਕੱਢ ਕੇ।
ਓਕੇ, ਸੂਆ ਦੂਜਾ ਹਨਾ।
ਸੂਆ ਦੂਜਾ ਰਜਨ ਨਾਲ ਸੀਲ ਠੰਡੀ ਦੀ ਤਾਂ ਦੱਸਣ ਦੀ ਲੋੜ ਹੀ ਨਹੀਂ ਆਪਣੀ ਗਾਂ ਦੀ।
ਮਗਰ ਵੀ ਬੱਚੀ ਆ ਗਈ ਵੀਰੇ?
ਮਗਰ ਬੱਸੀ ਆ ਭਰਾ ਮੇਰੇ, ਨਾ ਨਹੀਂ ਬੱਸੀ ਆ ਮਗਰ ਵੀਰੇ।
ਓਕੇ, ਬੱਚੀ ਆ, ਮੈਂ ਬੱਚਾ ਸਮਝੀ ਬੈਠਾ। ਖੋਲੋ ਫਿਰ, ਤੋਰਾ ਕਰਾ ਕੇ ਚੈੱਕ। ਕਿੰਨਾ ਦੁੱਧ ਕੱਢ ਦੂ ਚਮਕੌਰ ਐਤਕੀ?
ਹਾਂ ਬਾ ਵੀਹ ਕੀ ਮੰਨ ਕੇ ਲੈ ਲੈ ਬਈ ਯਾਰ, ਉਹਦਾ ਦੁੱਧ ਤਾਂ ਵੱਧ ਹੀ ਕੱਢ ਦੂ ਕਰਮ ਵਾਲੀ।
ਤੇ ਬਾਕੀ ਦੀ ਗੱਲ, ਭੌਂ ਦੀ ਟੱਪ ਥੱਲੇ ਬੰਨੀ ਰੱਖਣ, ਗਰਮੀ ਨਹੀਂ ਇਹਨੇ ਮੰਨਣੀ,
ਨਾ ਨਾ, ਗਰਮੀ ਦਾ ਤਾਂ ਰੱਬ ਗਰਮੀ ਦਾ ਤਾਂ ਉਹ ਹੈ ਨਾ ਹੀ ਮਾੜਾ ਗਾ।
ਨਾ ਦੇ ਬਰਾਬਰ ਗਰਮੀ ਇਹਨੇ ਮੰਨਣੀ।
ਹਾਂ ਹਾਂ, ਦੇਖੀ ਲੈ, ਤੇ ਵੱਡੀ ਬਹੁਤ ਆ ਬਈ, ਕਹਿਣ ਦੱਸਦਾ ਵੀ ਛੋਟੀ ਨਹੀਂ ਹੈਗੀ, ਫੁੱਲ ਸਾਈਜ਼ ਆ,
ਲੈ ਚਲੋ ਜੀ, ਕੁਆਲਿਟੀ ਕਰਾ ਕੇ ਚੈੱਕ। ਆ ਦੇਖੋ ਥਾਂ ਲੈ ਨੇੜ ਤੋਂ ਕਰੋ ਚੈੱਕ। ਇੱਕ ਨਾ ਹੂੰ ਵੱਡੀ ਵੱਡੀ ਵੀਰੇ, ਵੱਡੀ ਵੱਡੇ ਸਾਈਜ਼ ਦੀ ਆ ਗਈ।
ਫੁੱਲ ਵੱਡੀ ਆ,
ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਗਾਰੰਟੀ ਆ ਕੱਦ ਦੀ ਤਾਂ। ਠੀਕ ਆ ਜੀ। ਆਹ ਦੇਖੋ ਥਾਂ ਲੈ ਦੀ,
ਵਜਨ ਵਜੂਦ ਵਾਲੀ ਆ, ਨਜ਼ਾਰੇ ਨੇ ਦੂ ਵੀਰੇ ਯਾਰ।
ਬਾਕੀ ਦਾ ਫਿੱਟ ਫਾਟ ਹਵਾਨੇ ਦੀ ਆ।
ਹਾਂ, ਤੇ ਬਾਕੀ ਸੀਲ ਠੰਡੀ ਆ, ਤੇ ਬਾਕੀ ਆ ਦਾਣਾ ਦੂਣਾ ਜਿੰਨਾ ਮਰਜ਼ੀ ਪਾਈ ਜਾਵੇ ਚੱਲ ਜੂਗੀ।
ਚੱਲ ਜੂ, ਮਿਹਦੇ ਇਹਨਾਂ ਦੇ ਬਹੁਤ ਤਕੜੇ ਹੁੰਦੇ।
ਹਾਂ, ਬਹੁਤ ਕਰਮ ਵਾਲੀ ਚੰਗੀ ਹੈ, ਜਿੰਨੇ ਹਾਂ ਜਿੰਨੀ ਸਿਫਤ ਕਰਾ ਉਨੀ ਥੋੜੀ ਇਹਦੀ।
ਲੈ ਚਲੋ ਜੀ, ਜਿੰਨੀ ਕਹਿ ਦਈਏ ਓਨੀ ਚੰਗੀ ਹੈ, ਜਿੰਨੀ ਕਹਿ ਦਈਏ ਓਨੀ ਸਿਫਤ ਥੋੜੀ ਹੈ, ਜਿੰਨੀ ਆਪਾਂ ਕਰ ਲਈਏ।
ਆ ਜਾ ਪੁੱਤ। ਹਾਂ ਹਾਂ, ਜਿੱਥੇ ਖੜਾ ਉੱਥੇ ਖੜ ਜੂ ਭਰਾ ਮੇਰਾ। ਲੈ
ਆਹ ਦੇਖੋ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਪੂਛ ਚੱਕ ਲੈਂਦੀ ਆ ਬੈੜ।
ਲੈ
ਬਹੁਤ ਵੀਰੇ ਓਕੇ, ਲੈ ਚਲੋ ਤੋਰਾ ਕਰਾਈਏ ਚੈੱਕ।
ਇੱਕ ਨੰਬਰ ਆ ਭਰਾ ਮੇਰਾ।
ਕੁਆਲਿਟੀ ਪੂਰੀ ਚੰਗੀ। ਜੇ ਆਪਾਂ ਗੱਲ ਕਰ ਲਈਏ ਸਾਈਜ਼ ਫੁੱਲ ਤੇ ਧਾਰਾਂ ਧੂਰਾਂ ਤੁਹਾਨੂੰ ਦੁੱਧ ਚਵਾਈ ਵਾਂਗੂ ਕਰਕੇ ਦਿਖਾਤੀ, ਐ ਨਹੀਂ ਗੱਲ ਹੈਗੀ ਵੀ
ਤੇ ਹਾਂ, ਤੇ ਰੰਗ ਵੀ ਸੁਰਮੇ ਦੀ ਡਲੀ ਵਰਗਾ ਪਿਆ ਕਾਲਾ।
ਮੈਂ ਕਿਹਾ ਪੂਰੀ ਪੱਕੀ ਭਾਵੇਂ ਪੱਗ ਬੰਨ ਲਓ, ਰੰਗ ਸੂਪ ਵਰਗਾ।
ਹਾਂ ਹਾਂ, ਨਾਲੇ ਇੱਕ ਨੰਬਰ ਆ ਵੀਰੇ, ਗਾਂ ਉਹ ਨਹੀਂ ਹੈਗੀ।
ਹੂੰ ਹੂੰ ਇੱਕ ਨੰਬਰ ਲੈਵਲ ਲੂਵੇ ਦੀ ਪੂਰੀ ਇੱਕ ਨੰਬਰ ਪ੍ਰੋਪਰ।
ਆ ਆ ਆ ਆ ਆ ਆ ਕਰਮਾਂ ਵਾਲੀ
ਤੇ ਦੁੱਧ ਬਾਈ ਕਹਿੰਦਾ ਵੀਹ ਕਿਲੋ ਇਹਨੇ ਕੱਢ ਦੇਣਾ, ਕਹਿਣ ਦੀਆਂ ਗੱਲਾਂ ਨਹੀਂ।
ਵੀ ਕੱਢੂਗੀ ਬਈ, ਜੇ ਇਹ ਨਹੀਂ ਕੱਢੂ ਫੇਰ ਨਹੀਂ ਕੱਢ ਸਕਦਾ ਕੋਈ ਪਸ਼ੂ ਨਾ।
ਓਕੇ ਜੀ। ਤੇ ਕਿੰਨੇ ਪੈਸੇ ਚਮਕੌਰ ਫਿਰ ਇਹਦੇ?
ਤੇ ਸੀਲ ਠੰਡੀ ਪਝੱਤਰ ਦੀ ਦੇ ਦਾਂਗੇ ਭਰਾ ਮੇਰਾ, ਦੋ ਹੋਰ ਛੱਡ ਦਾਂਗੇ, ਤਿਹੱਤਰ ਦੀ ਦੇ ਦਾਂਗੇ ਬਾਈ।
ਮਾਨਤਾਨ
ਹੋਰ ਦੱਸ।
ਓਕੇ, ਮਾੜਾ ਮੋਟਾ ਹੋਰ ਵੀ ਕਰਦੀ।
ਹਾਂ ਦੇਖੀ ਲੈ ਲੇਵੇ ਦੀ ਦੇਖੀ ਬੰਦ।
ਮੈਂ ਕਹਿੰਦਾ ਲੇਵੇ ਦੀ ਫੱਟ ਫਾਟ ਆ, ਬਾਕੀ ਤਾਂ ਬੌਲਾ ਕੱਢਿਆ ਉਹ ਮੈਂ ਨਹੀਂ ਗੱਲ।
ਹਾਂ ਹਾਂ, ਇੱਕ ਨੰਬਰ ਆ ਭਰਾ ਮੇਰਾ।
ਤੇ ਵੀਰੇ ਜਿਹੜੀ ਆਹ ਨਗੀਨਾ ਦੇਖੀ ਜਾਂਦੇ ਆਪਾਂ,
ਨਗੀਨਾ ਸਾਹੀਵਾਲ ਆ ਭਰਾ ਮੇਰੇ, ਭਲੂਣ ਨੇ ਵੀਹ ਤੋਂ ਇੱਕੀ ਕਿਲੋ ਦੁੱਧ ਕੱਢਿਆ ਇਹਦਾ।
ਤੇ ਥੱਲੇ ਦਾ ਫਿਰ ਫੀਡ ਵਾਲਾ ਗੱਟਾ ਹੀ ਲਈ ਫਿਰਦੀ ਆ।
ਹਾਂ ਹਾਂ, ਹਲੇ ਲੈਂਦੀ ਆ ਵੀਰੇ, ਹਫਤਾ ਕੱਢ ਦੇ। ਦੇਖੀ ਲੈ
ਆਹ ਦੇਖੋ ਜੀ,
ਲੈ ਕਹਿਣ ਵਾਲੀ ਗੱਲ ਨਹੀਂ ਹੁੰਦੀ।
ਲੈ ਨੇ ਕਮਾਲ ਕਰਤੀ।
ਆਹ ਸਾਹੀਵਾਲ ਆ, ਵੀਹ ਕਿਲੋ ਦੁੱਧ ਕਹਿਣ ਕਹਿਣ ਵਾਲੀ ਗੱਲ ਨਹੀਂ ਹੈ।
ਖੋਲੋ ਜੀ, ਤੋਰਾ ਕਰਾਓ ਚੈੱਕ।
ਬਿਲਕੁਲ ਬਿਲਕੁਲ।
ਤੇ ਰੰਗ ਰੰਗ ਪੂਰਾ ਪੱਕਾ, ਸੂਆ ਦੂਜਾ ਵੀਰੇ।
ਜਰੇ ਨਾ ਦੂਜਾ ਸੂਆ ਵੀਰੇ, ਭਲੂਣ ਨੇ ਵੀਹ ਕਿਲੋ ਦਾ ਰੂੜੇ ਦਾ ਪਿੰਡ ਤੋਂ ਲਈ ਆ, ਨਾਲ ਲੱਗਵੇਂ ਪਿੰਡ ਤੋਂ ਲਈ ਆ, ਪਿੰਡ ਵੀ ਦੱਸ ਦੇਣਾ ਆਪਾਂ, ਉਹ ਨਹੀਂ ਹੈਗਾ ਵੀ ਬਾਹਰੋਂ ਲਈ ਕਿਤੇ।
ਕਿੰਨਾ ਦੁੱਧ ਕੱਢਿਆ ਫਿਰ ਪਹਿਲੇ ਸੂਏ ਦਾ? ਓਕੇ। ਤੇ ਪਾਊਗੀ ਪੰਜ ਜ਼ੀਰੋ ਫੈਟ ਵਾਲਾ, ਸਾਢੇ ਪੰਜ ਜ਼ੀਰੋ ਵਾਲਾ।
ਹਾਂ, ਡੇਅਰੀ ਦਾ ਕੰਮ ਦੀ ਗਾਈਆਂ ਦੋਨੇ, ਅਸਲ ਦੋਨੇ ਡੇਅਰੀ ਦਾ ਪੂਰਾ ਵਜਨ ਵਜੂਦ ਆ ਵੀਰੇ ਪੂਰਾ।
ਆਹ ਦੇਖੋ ਜੀ, ਮੱਝਾਂ ਦਾ ਕੰਮ ਦੇਣਾ ਜੀ ਤੁਹਾਨੂੰ ਇਹ ਵੈੜਾਂ ਨੇ ਦੋਨਾਂ ਨੇ।
ਹਾਂ ਬਿਲਕੁਲ ਬਿਲਕੁਲ, ਨਜ਼ਾਰੇ ਦੇ ਦੂ ਵੀਰੇ ਇਹਦਾ।
ਓਕੇ ਜੀ, ਕਰੋ ਤੋਰਾ ਤਾਰਾ ਚੈੱਕ।
ਤੇ ਤੋਰੇ ਤੂਰੇ ਦੀ ਬੜੀ ਮਜ਼ਬੂਤ ਆ ਵੀਰੇ।
ਘੋੜੀ ਵਰਗੀ ਆ ਹਨਾ, ਘੋੜੀ ਵਰਗੀ ਚਾਲ ਵੱਛੀ ਦੀ।
ਹਾਂ ਬਿਲਕੁਲ ਬਿਲਕੁਲ, ਇਹ ਜਿੱਥੇ ਕਾ ਉੱਥੇ ਹੀ ਖੜ ਲੈ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਲੈ ਚਲੋ ਵੀਰੇ, ਪੂਰੀ ਚੰਗੀ।
ਹਾਂ ਲੈ
ਆਹ ਦੇਖੋ ਲਓ। ਤੇ ਬਾਕੀ ਆ ਸੂਆ ਰਹੀ ਨਾਲ ਦੂਜਾ, ਉਵੇਂ ਨਹੀਂ ਗੱਲ ਹੈਗੀ ਵੀ ਚੌਥੇ ਨੂੰ।
ਜਮਾ ਦੂਜਾ ਚੌੜੀ ਚੂੜੀ ਇਹਨਾਂ ਛੋਟੀ ਨਹੀਂ ਹੈਗੀ, ਐ ਪਈ ਚਾਰੇ ਪਾਸੋਂ ਗੋਲ ਵੀਰੇ।
ਨਹੀਂ ਨਹੀਂ ਠੀਕ ਆ ਵੀਰੇ, ਲੈ ਚਲੋ ਜੀ। ਆਹ ਕਰੋ ਕੁਆਲਿਟੀ।
ਤੇ ਵਜਨ ਵਜੂਦ ਵਾਲੀ ਐ ਵੀ।
ਤੇ ਬਾਕੀ ਆ ਥਣ ਲੱਗਿਆ ਪੀੜੀ ਦੇ ਪਾਵਿਆਂ ਵਰਗੇ।
ਹਾਂ, ਮੁੱਠੀ ਮੁੱਠੀ ਦਾ ਥਣ ਲੱਗਿਆ ਹੋਇਆ ਵੀਰੇ, ਉਹ ਨਹੀਂ ਹੈਗਾ ਵੀ ਲਿਸੜ ਫਿੱਕੜ ਜੀ ਹੈ ਨਾ।
ਓਕੇ ਜੀ। ਇਹ ਕਿੰਨਾ ਦੁੱਧ ਕਹਿ ਕੇ ਦੇਵਾਂ ਫਿਰ?
ਬਾ ਵੀਹ ਕੀ ਮੰਨ ਦਾਂਗੇ, ਇਹਦੇ ਦੁੱਧ ਤਾਂ ਵੱਧ ਦੇਊ ਬਾਈ ਇਹ ਵੀ।
ਓਕੇ ਜੀ। ਤੇ ਬਾਕੀ ਆ ਨਾੜਾਂ ਨੂੜਾ ਬਰੀਕ ਵੇਨ ਚ ਵੀ
ਜੇ ਆਪਾਂ ਜੇ ਅਗਲੇ ਘਰੇ ਆ ਕੇ ਘੱਟ ਕਹੀਏ, ਆਪਾਂ ਵੱਧ ਕੱਢੇ ਫੇਰ ਸਵਾਦ ਆ ਜਾਈ ਗੱਲ ਆ ਨਾ ਵੀਰੇ।
ਹੂੰ ਚੰਗੇ ਥਣ ਹਵਾਨੇ ਦੀ ਹੈ ਜੀ।
ਹਾਂ ਆਰਡਰ ਹਾਂ ਭੂਮ ਲਾਈ ਫਿਰਦੀ ਆ ਇਹ, ਬਾਕੀ ਸਿਰੇ ਹੋਰ ਆ ਵੀਰੇ, ਹਲੇ ਲੈਂਦੀ ਆ, ਹਫਤਾ ਕੱਢਦੀ ਆ ਬੰਨੀ ਕਹਿੰਦੀ।
ਆਹ ਦੇਖੋ, ਅੱਜ ਵੀ ਚੰਗਾ ਲੇਵਾ ਚੱਕੀ ਫਿਰਦੀ ਆ। ਹੂੰ
ਇੱਧਰ ਆ ਕੇ ਦੇਖੀ ਬੇਂਸ ਦਿਖਾਈ, ਇੱਧਰ ਆ ਕੇ ਭਰਾ ਮੇਰੇ ਦੇਖੀ ਭਾਰਤ, ਹਾਂ ਭਾਰਤ ਦਾ ਨਕਸ਼ਾ ਲਈ ਫਿਰਦੀ ਆ ਦੇਖੀ।
ਓਕੇ ਜੀ। ਐ ਚੀਚੀ ਵਰਗੀਆਂ ਪੰਗਾ ਨਾ। ਆਹ ਦੇਖੋ, ਉਸੇ ਪਸ਼ੂ ਨੇ ਦੁੱਧ ਕੱਢਣਾ। ਆਹ ਦੇਖੋ ਜੀ।
ਆ ਦੇਖ ਕੇ ਮੈਂ ਉਂਗਲੀਆਂ ਵਰਗੀਆਂ ਮੋਟੀ ਬੇਂਸ ਦੇਖੀ।
ਹਾਂ ਹੂੰ ਤੇ ਮੋਟੀ ਪੈਪ ਵੀ ਚੰਗੀ ਆਉਂਦੀ ਆ।
ਹਾਂ ਦੁੱਧ ਵਾਲੀ, ਆਹ ਦੁੱਧ ਵਾਲਾ ਜਾਨਵਰ ਆ ਭਰਾ, ਜਿੰਨੀ ਕਰਾਂ ਸੇ ਉਤੋਂ ਉਨੀ ਥੋੜੀ ਆ। ਲੈ
ਕਿੰਨੇ ਪੈਸੇ ਫਿਰ ਚਮਕੌਰੇ ਦੇ?
ਇਹ ਮੁੱਲ ਵੀਰੇ ਪਚਾਸੀ ਕਰਾ ਅੱਸੀ ਹਜ਼ਾਰ ਦੀ ਦੇ ਦਾਂਗੇ ਭਰਾ ਮੇਰੇ ਇਹ।
ਮਾਨਤਾਨ
ਬਸ ਦੇ ਕੇ ਤੋਰਾਂਗੇ, ਜੇ ਬੰਦੇ ਨੇ ਦੋਨੇ ਲੈ ਸੌ ਕਿਲੋ ਪਹੁੰਚ ਕਰ ਦਾਂਗੇ ਆਪਾਂ, ਨਹੀਂ ਕੱਲੀ ਕੱਲੀ ਨੇ ਆਪਾਂ ਉਸ ਹਿਸਾਬ ਨਾਲ ਦੇ ਦਾਂਗੇ ਨਾ।
ਬਾਕੀ ਤਾਂ ਚੰਗੇ ਆ ਦੋਨੇ ਪਸ਼ੂ ਨਾ।
ਹਾਂ ਦੋਨੇ ਆਪਾਂ ਉਹ ਨਹੀਂ ਹੈਗਾ ਵੀ ਊਂ ਆਪਾਂ ਹਵਾ ਜਿਹੜਾ ਕੱਕਾਂ ਡਾਂਗਾਂ ਜਾਂ ਮਰੀ ਹੈ ਨਾ।
ਬਾਕੀ ਸੂਏ ਜਿਹੜੇ ਇਹਨਾਂ ਦੇ ਹੈਗੇ ਰਹੀ ਨਾਲ ਦੂਜਾ ਦੂਜਾ ਕਹਿਣ ਵਾਲੇ ਨਹੀਂ।
ਹਾਂ ਦੇਖੀ ਕਿਆ ਚੌੜੀਆਂ ਨੇ ਆ ਪਈਆਂ ਨੇ ਭਲਵਾਨਾਂ ਵਰਗੀਆਂ, ਬੜਾ ਠੰਡੀਆਂ ਸੀਲ ਸਾਊ ਸੁਭਾਅ ਦੀ ਨੇ ਵੀਰੇ।
ਹੂੰ ਓਕੇ ਵੀਰੇ, ਦੋ ਵੈੜਾਂ ਦੋਨੇ ਤੁਹਾਨੂੰ ਦਿਖਾ ਦਾਂਗਾ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ, ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ ਹੁੰਦਾ, ਇੱਕ ਕਰੀ ਗਈ ਡਿਮਾਂਡ ਹੁੰਦੀ ਹੈ। ਠੀਕ ਹੈ ਜੀ। ਤੇ ਬਾਕੀ ਦਾ ਨੰਬਰ ਬਾਈ ਬੋਲਤਾ ਫਿਰ।
ਹਾਂਜੀ ਹਾਂਜੀ, ਹਾਂ ਨੰਬਰ ਬੋਲਦਾ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮਾਨਸਾ ਵਾਲੇ ਰੋਡ ਤੇ ਬਾਈ ਦਾ ਘਰ ਆ। ਸਕੂਲ ਕੋਲੋਂ ਤੁਸੀਂ ਪੁੱਛ ਕੇ ਆ ਸਕਦੇ ਹੋ। ਤੇ ਬਾਕੀ ਦਾ ਦੋ ਬੈੜਾਂ ਦੋਨੇ ਦਿਖਾਤੀਆਂ। ਧੰਨਵਾਦ ਜੀ।